ਸਾਰੇ ਜਿਹੜੇ ਦੋਨਾਂ ਨਲਕੇ ਤੋਂ ਆਏ ਨੇ।
ਸਰ ਦੋਨੇ ਨਾਲ।
ਇਹ ਉੱਥੇ ਪਾਣੀ ਜ਼ਿਆਦਾ ਆ ਜਾਂਦਾ, ਨੀਵੀਆਂ ਥਾਵਾਂ ਸੀਗੀਆਂ।
ਅੱਛਾ।
ਤੇ ਜੋ ਵੀ ਕਿਸੇ ਵੀ ਥਾਂ ਇਹਨੂੰ ਹੱਥ ਕਰਦੇ ਨੇ, ਕਿਸੇ ਨਾਲ ਦੀ ਕੰਡੀਸ਼ਨ ਦੱਸਦੇ ਨੇ, ਕੋਈ ਇਹਨਾਂ ਦੀ ਹੈਲਪ ਨਹੀਂ ਕਰ ਰਿਹਾ।
ਹੂੰ।
ਕਿਸੇ ਦੀ ਵੀ ਇਹਨਾਂ ਨੇ ਹੈਲਪ ਨਹੀਂ ਕੀਤੀ। ਇਹ ਵਿਚਾਰੇ ਬਹੁਤ ਹੈਗੇ ਨੇ ਗਰੀਬ ਲੋਕ।
ਕੋਈ ਗੱਲ ਨਹੀਂ, ਅਸੀਂ ਕਰ ਰਹੇ ਹਾਂ ਉਹਦੇ ਜਦੋਂ ਰੱਬ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਨਾਲ ਲਾ ਰਹੇ ਹਾਂ, ਸਾਰਾ ਸਿਸਟਮ ਬਣਾ ਰਹੇ ਹਾਂ। ਕਿ ਉਧਰ ਉਹਦੀ ਮੋਜਮ ਦੀ ਢਾਣੀ ਚੋਂ ਕੱਢੀ ਹੈ, ਸਾਨੂੰ ਪਤਾ ਕਿੰਨੀ ਮੁਸ਼ਕਿਲ ਪਹੁੰਚੀ ਹੈ। ਇੱਥੇ ਡੈਥ ਹੋਈ ਸੀ ਨਾ ਇਹਨਾਂ ਦੇ ਅੱਜ, ਹਾਂ, ਮਲਕੀਤ ਦੀ, ਹਾਂ, ਜਿਹੜੇ ਜਾ ਰਹੇ ਸੀ ਆਪਣਾ ਸੁਲਤਾਨਪੁਰ, ਉੱਥੇ ਰਸਤੇ 'ਚ ਹੀ ਉਰੇ ਉਹਨਾਂ ਦੇ ਆਏ ਸੀ। ਉਸ ਤੋਂ ਬਾਅਦ ਇੱਥੇ
ਜਿਹੜੀ ਹੈਗੀ ਹੈ, ਪਿੱਛੇ ਨਹੀਂ ਲੜਦੇ ਆਪਾਂ।
ਹਾਂ।
ਤੇਈ ਚ ਵੀ ਉਹ ਵੀ ਆਪਾਂ ਕੰਮ ਕੀਤਾ ਬਾੜ ਦੇ ਵਿੱਚ, ਲੇਕਿਨ ਇਹ ਹੈ ਕਿ ਉਸ ਟਾਈਮ ਪਾਣੀ ਘੱਟ ਟਾਈਮ ਤੱਕ ਸੀ।
ਜ਼ਿਆਦਾ ਦੇਰ ਨਹੀਂ।
ਇਸ ਵਾਰ ਤਾਂ ਮਹੀਨਾ ਡੇਢ ਤਾਂ ਵੀਰੇ ਪਾਣੀ ਦਾ ਹੀ ਜਾ ਕੇ। ਹਾਂਜੀ, ਨਮਸਕਾਰ ਜੀ। ਅੱਜ ਮਾਤਮ ਨਗਰ ਦੀਆਂ ਢਾਣੀਆਂ 'ਚ ਪਹੁੰਚੇ ਹੋਏ ਹਾਂ ਔਰ ਬਾੜ ਤੋਂ ਬਾਅਦ ਜਿਹੜੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਉਹ ਬਹੁਤ ਜ਼ਿਆਦਾ ਜਿਹੜੀਆਂ ਵੱਧ ਚੁੱਕੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਅ, ਰੇਤਾ ਹੋਣ ਕਰਕੇ ਲੋਕ ਜਿਹੜੇ ਨੇ ਆਪਣੀ ਅਗਲੀ ਫਸਲ ਨੂੰ ਵੀ ਇਹਦੇ 'ਚ ਨਹੀਂ ਉਗਾ ਸਕਦੇ। ਔਰ ਕਾਫੀ ਸਾਡੇ ਇੱਥੇ ਭੈਣਾਂ ਬੈਠੀਆਂ ਨੇ ਔਰ ਇੱਥੇ ਪਹੁੰਚ ਕੇ ਅੱਜ ਸਾਰੀਆਂ ਭੈਣਾਂ ਦੀਆਂ ਮੁਸ਼ਕਿਲਾਂ ਵੀ ਸੁਣੀਆਂ ਗਈਆਂ ਨੇ ਔਰ ਜੋ ਜੋ ਉਹਨਾਂ ਦੀ ਸਮੱਸਿਆਵਾਂ ਸੀ, ਉਹ ਨੋਟ ਵੀ ਕੀਤੀਆਂ ਗਈਆਂ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਅ, ਪਹਿਲ ਦੇ ਆਧਾਰ ਤੇ ਜਿਹੜੇ ਨੇ ਸਮੱਸਿਆਵਾਂ ਦਾ ਜਿਹੜਾ ਹੱਲ ਕਰਨ ਵਾਸਤੇ ਪੂਰੀ ਤਰ੍ਹਾਂ ਜਿਹੜਾ ਕੰਮ ਕੀਤਾ ਜਾਵੇਗਾ।